ਕਿਸਾਨਾਂ ਦੀ ਮਿਲਣ ਜਾਂਦੇ ਨੇ, ਮੀਟਿੰਗ ਕਰਨ ਜਾਂਦੇ ਨੇ ਸੀਐਮ ਸਾਹਿਬ ਨਾਲ, ਤੇ ਉਸ ਤੋਂ ਬਾਅਦ ਜਦੋਂ ਰਸਤੇ ਦੇ ਵਿੱਚ ਉਹਨਾਂ ਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ, ਫਿਰ ਧਰਨਾ ਚੁਕਾ ਦਿੱਤਾ ਜਾਂਦਾ ਹੈ। ਹੁਣ ਨਵੀਂ ਅਪਡੇਟ ਇਹ ਹੈ ਕਿ jagjit singh dallewal ਲੰਮੇ ਸਮੇਂ ਤੋਂ ਮਰਨ ਵਰਤ 'ਤੇ, ਮਤਲਬ ਜਿਹੜੀ ਭੁੱਖ ਹੜਤਾਲ ਆ, ਉਹ 'ਤੇ ਬੈਠੇ ਹੋਏ ਸੀਗੇ। ਹੁਣ ਉਹਨਾਂ ਨੇ ਆਪਣੀ ਭੁੱਖ ਹੜਤਾਲ ਤੋੜ ਦਿੱਤੀ ਹੈ। ਕੋਈ ਸ਼ਰਤ 'ਤੇ ਤੋੜੀ ਹੈ ਜਾਂ ਹੁਣ ਵੀ ਕੋਈ ਨਵਾਂ ਕੋਈ ਪ੍ਰੋਗਰਾਮ ਉਲੀਕਣ ਦੀ ਕੋਈ ਸੰਯੁਕਤ ਕਿਸਾਨ ਮੋਰਚਾ ਦੇ ਨਾਲ ਉਹਨਾਂ ਦਾ ਕੋਈ ਇੱਦਾਂ ਦਾ ਕੋਈ ਜਿਹੜਾ ਨਵਾਂ ਪ੍ਰੋਗਰਾਮ ਉਲੀਕਣ ਦਾ ਕੋਈ ਚੱਲ ਰਿਹਾ ਹੈਗਾ, ਪ੍ਰੋਗਰਾਮ ਚੱਲ ਰਿਹਾ ਕੋਈ?
ਪਹਿਲਾਂ ਤਾਂ ਜਿੱਥੋਂ ਤੱਕ ਰਹੀ ਗੱਲ ਕਿਸਾਨ ਜਥੇਬੰਦੀਆਂ ਦੀ, ਕਿਸਾਨ ਜਥੇਬੰਦੀਆਂ ਦੋ ਥਾਵਾਂ ਦੇ ਉੱਤੇ ਧਿਰਾਂ 'ਤੇ ਵੰਡੀਆਂ ਹੋਈਆਂ ਸੀ। ਇੱਕ ਸੰਯੁਕਤ ਕਿਸਾਨ ਮੋਰਚਾ ਜਿਹੜਾ ਸ਼ੰਭੂ ਤੇ ਖਨੌਰੀ 'ਚ ਸਿੱਧੇ ਤੌਰ 'ਤੇ ਸ਼ਾਮਲ ਨਹੀਂ ਸੀ। ਹਾਲਾਂਕਿ ਜਦੋਂ ਜਦੋਂ ਉੱਥੇ ਜ਼ਬਰ ਹੋਇਆ, ਕੋਈ ਨਾ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ, ਉਦੋਂ ਸੰਯੁਕਤ ਕਿਸਾਨ ਮੋਰਚੇ ਦੇ ਉਹਨਾਂ ਦੇ ਪੱਖ 'ਚ ਬਿਆਨ ਜ਼ਰੂਰ ਆਉਂਦੇ ਰਹੇ ਹੈ, ਪਰ ਉਹ ਸਿੱਧੇ ਤੌਰ 'ਤੇ ਧਰਨੇ 'ਚ ਸ਼ਾਮਲ ਨਹੀਂ ਸੀ। ਉਹਨਾਂ ਦਾ ਪੰਜਾਬ ਸਰਕਾਰ ਨੂੰ ਲੈ ਕੇ 18 ਮੰਗਾਂ ਦਾ ਇੱਕ ਨਕਾਤੀ ਪ੍ਰੋਗਰਾਮ ਸੀ, ਮੰਗਾਂ ਸੀ, ਮੈਮੋਰੰਡਮ ਸੀ, ਜਿਹੜਾ ਕਿ ਸਾਲ ਡੇਢ ਸਾਲ ਉਹਨਾਂ ਨੇ ਵੇਟ ਵੀ ਕੀਤੀ। ਮੁੱਖ ਮੰਤਰੀ ਨਾਲ ਉਦੋਂ ਪਹਿਲਾਂ ਬੈਠਕ ਹੋਈ ਸੀ ਜਿਹੜੀ ਦਸੰਬਰ 2023 ਦਾ ਸ਼ਾਇਦ ਸਾਲ ਸੀ ਉਹ। ਉਸ ਤੋਂ ਬਾਅਦ ਆ ਪਿੱਛੇ ਜੇ ਫਿਰ ਜਦੋਂ ਚੰਡੀਗੜ੍ਹ ਆਏ, ਉਹਨਾਂ ਨੂੰ ਮੀਟਿੰਗ ਦਾ ਸਮਾਂ ਮਿਲਿਆ, ਉਹਦੇ ਵਿੱਚ ਕਿਸ ਤਰ੍ਹਾਂ ਮੁੱਖ ਮੰਤਰੀ ਨਾਲ ਤਣਾਅ ਪੈਦਾ ਹੋ ਜਾਂਦਾ ਜਾਂ ਤਲਖ ਰੂਪ ਆ ਜਾਂਦਾ, ਮੁੱਖ ਮੰਤਰੀ ਆਪਣਾ ਜਿਹੜਾ ਆ ਟਿੱਪਣੀਆਂ ਤੇ ਦਲੀਲਾਂ ਦੇਣ ਲੱਗ ਜਾਂਦੇ ਨੇ। ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਸਾਡੀ ਤੋਹੀਨ ਹੈ, ਕਿਸਾਨ ਜਥੇਬੰਦੀਆਂ ਨੂੰ ਜਿਹੜਾ ਆ ਉਹ ਧੋਖੇ ਨਾਲ ਜਿਹੜਾ ਆ ਕਿਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਝੂਠ ਬੋਲਿਆ ਗਿਆ ਕਿਸਾਨ ਜਥੇਬੰਦੀਆਂ ਬਾਰੇ। ਇੱਕ ਤੇ ਉਹ ਸੀ ਤਣਾਅ ਇਹਨਾਂ ਦਿਨਾਂ ਵਿੱਚ। ਦੂਜਾ ਜਿਹੜੇ ਪਹਿਲਾਂ ਤੋਂ ਹੀ ਸਾਲ ਹੋ ਚੱਲਿਆ, ਸਾਲ ਤੋਂ ਵੱਧ ਦਾ ਸਮਾਂ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਬੈਠੇ ਸੀ, ਉੱਥੇ ਇੱਕ ਨੌਜਵਾਨ ਆਪਾਂ ਗਵਾ ਲਿਆ ਪੰਜਾਬ ਨੇ, ਸ਼ੁਭਕਰਨ ਸਿੰਘ, ਉਹਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਕਤਲ ਕਰ ਦਿੱਤਾ ਜਾਂਦਾ। ਉਸ ਨੂੰ ਲੋਕਾਂ ਨੇ ਸਰਕਾਰੀ ਕਤਲ ਦੱਸਿਆ। ਹਾਲਾਂਕਿ ਉਹਨਾਂ ਅਧਿਕਾਰੀਆਂ ਖਿਲਾਫ ਅੱਜ ਤੱਕ ਇੱਕ ਵੀ ਬੰਦਾ ਜਿਹੜਾ ਸ਼ੁਭਕਰਨ ਨੂੰ ਮਾਰਨ ਵਾਲਾ ਕੋਈ ਨਹੀਂ ਫੜਿਆ ਗਿਆ, ਨਾ ਹੀ ਉਹਨਾਂ ਨੂੰ ਸਲਾਖਾਂ ਪਿੱਛੇ ਡੱਕਿਆ ਗਿਆ। ਆਰਥਿਕ ਮਦਦ ਜ਼ਰੂਰ ਦਿੱਤੀ ਗਈ ਪੰਜਾਬ ਨੂੰ, ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ, ਪਰ ਪਰਿਵਾਰ ਪੀੜਤ ਜਿਹੜਾ ਆ ਉਹ ਆਰਥਿਕ ਮਦਦ ਨੂੰ ਪੂਰਨ ਇਨਸਾਫ ਨਹੀਂ ਸੀ ਮੰਨ ਰਿਹਾ ਉਹਨਾਂ ਵੇਲਿਆਂ ਵਿੱਚ ਵੀ। ਅੱਜ ਵੀ ਉਡੀਕਦੇ ਹੋਣੇ ਕਿ ਜਿਨ੍ਹਾਂ ਦਾ ਮੁੰਡਾ ਖੋ ਗਿਆ ਇਕਲੌਤਾ, ਉਹਨਾਂ ਨੂੰ ਇਨਸਾਫ ਕਿੱਥੇ ਮਿਲਿਆ? ਨਾ ਤਾਂ ਇਨਸਾਫ ਉਹ ਮਿਲਿਆ। ਰਹੀ ਗੱਲ ਚਲੋ ਇਸ ਤਰ੍ਹਾਂ ਦੇ ਜਦੋਂ ਸੰਘਰਸ਼ ਲੜੇ ਜਾਂਦੇ ਆ, ਹੋਰ ਵੀ ਕਈ ਕਿਸਾਨ ਜ਼ਖਮੀ ਹੋਏ, ਹੰਝੂ ਗੈਸ ਦੇ ਗੋਲੇ ਸਿੱਟੇ ਗਏ, ਬੜਾ ਕੁਝ ਗਵਾਇਆ ਕਿਸਾਨਾਂ ਦਾ। ਤਾਂ ਆਖਰਕਾਰ ਜਦੋਂ ਮੋਰਚਾ ਖਾੜਿਆ ਗਿਆ, ਉਦੋਂ ਲੋਕਾਂ ਦੇ ਚੋਰੀ ਹੋ ਗਿਆ ਸਮਾਨ, ਟਰਾਲੀਆਂ ਚੋਰੀ ਹੋ ਗਈਆਂ, ਗੈਸ ਸਿਲੰਡਰ ਚੋਰੀ ਹੋ ਗਏ, ਕੂਲਰ, ਹੋਰ ਵਾਟਰ ਕੂਲਰ, ਪਤਾ ਨਹੀਂ ਕੀ ਕੁਝ ਜਿਹੜਾ ਰੱਖਿਆ ਹੋਇਆ ਸੀ ਟੈਂਪਰੇਰੀ ਸਮਾਨ ਉੱਥੇ, ਉਹ ਚੋਰੀ ਹੋ ਜਾਂਦਾ। ਉਹਦਾ ਇੱਕ ਵੱਖਰਾ ਰੌਲਾ। ਹਾਲਾਂਕਿ ਪੁਲਿਸ ਹਾਲੇ ਵੀ ਝੂਠੇ ਦਾਅਵੇ ਕਰਦੀ ਦਿਖਾਈ ਦੇ ਰਹੀ ਹੈ। ਕਿਸਾਨ ਆਗੂਆਂ ਨੇ ਦੋਸ਼ ਲਾਏ ਨੇ ਕਿ ਪੁਲਿਸ ਨੇ ਬੇਸ਼ਰਮੀ ਦੀਆਂ ਹੱਦਾਂ ਹੀ ਟੱਪ ਦਿੱਤੀਆਂ ਨੇ, ਅਜੇ ਕਹਿ ਰਹੇ ਨੇ ਕਿ ਚੋਰੀ ਹੋਈ ਨਹੀਂ ਉੱਥੇ। ਇੱਕ ਪਾਸੇ ਇਹ ਸਾਰੀਆਂ ਗੱਲਾਂ ਸੀ। ਜਿੱਥੋਂ ਤੱਕ ਰਹੀ ਗੱਲ ਇਸ ਮੋਰਚੇ ਦੇ ਵਿੱਚ ਜਦੋਂ ਕੋਈ ਵੀ ਵਾਹ ਨਹੀਂ ਚੱਲੀ, ਕਿਸਾਨਾਂ ਦੇ ਮਰਜੀਵੜੇ ਜਥੇ ਤੋਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਇੱਕ ਸਮੇਂ ਵਿੱਚ ਟਰੈਕਟਰ ਟਰਾਲੀਆਂ ਨਾਲ ਅੱਗੇ ਵਧਣ ਦੀ ਕੋਸ਼ਿਸ਼ ਹੋਈ। ਉਸ ਤੋਂ ਪਹਿਲਾਂ ਹੋਰ ਬਹੁਤ ਜਿਹੜੇ ਹੱਥ ਪੈਰ ਮਾਰੇ ਗਏ ਕਿਸਾਨਾਂ ਵੱਲੋਂ ਕਿ ਕਿਸੇ ਤਰ੍ਹਾਂ ਦਿੱਲੀ ਪਹੁੰਚ ਜਾਈਏ, ਜੰਤਰ ਮੰਤਰ ਮੈਦਾਨ ਜਾਂ ਕਿਸੇ ਹੋਰ ਮੈਦਾਨ, ਜਿੱਥੇ ਅਸੀਂ ਦਿੱਲੀ ਦੀ ਸਰਕਾਰ ਨੂੰ, ਕੇਂਦਰ ਨੂੰ ਦੱਸ ਸਕੀਏ ਕਿ ਭਾਈ ਸਾਡੀਆਂ ਮੰਗਾਂ ਨੇ ਤੇ ਪੂਰੀਆਂ ਕਰੋ। ਇਹ ਸਾਰੀ ਜੱਦੋਜਹਿਦ ਚੱਲਦੀ ਰਹੀ ਹੈ, ਬਹੁਤ ਕੁਝ ਚੱਲਿਆ ਉਸ ਬਾਰਡਰਾਂ ਦੇ ਉੱਤੇ।
ਔਰ ਜਦੋਂ ਆਖਰਕਾਰ ਗੱਲ ਆਈ, ਮਰਨ ਵਰਤ ਤੇ ਬੈਠ ਜਾਂਦੇ ਨੇ ਕਿਸਾਨ ਆਗੂ jagjit singh dallewal। ਉਹਨਾਂ ਦਾ ਮਰਨ ਵਰਤ ਆ ਜਿਹੜਾ ਉਹ 100 ਦਿਨਾਂ ਤੋਂ ਵੀ ਜਿਹੜਾ ਆ ਉਹ ਵੱਧ ਚੱਲਦਾ। ਤਾਂ ਉਹ ਮਰਨ ਵਰਤ ਦੇ ਵਿੱਚ ਹਾਲਾਂਕਿ ਕਈ ਕਿਸਾਨ ਜਥੇਬੰਦੀਆਂ ਨੇ ਵੀ ਸਵਾਲ ਖੜ੍ਹੇ ਕੀਤੇ ਜਿਹੜੇ ਸਹਿਮਤ ਨਹੀਂ ਸਨ ਮਰਨ ਵਰਤ ਦੇ ਉੱਤੇ। ਉਹਨਾਂ ਨੇ ਕਿਹਾ ਕਿ jagjit singh dallewal ਨੂੰ ਅਜਿਹੀ ਲੜਾਈ ਨਹੀਂ ਲੜਨੀ ਚਾਹੀਦੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਗਿਆਨੀ ਰਘਬੀਰ ਸਿੰਘ ਸਨ, ਉਹਨਾਂ ਨੇ ਵੀ ਬਿਆਨ ਜਾਰੀ ਕੀਤਾ ਸੀ ਕਿ ਮਰਨ ਵਰਤ ਆ ਜਿਹੜਾ ਉਹ ਸਿੱਖ ਪਰੰਪਰਾਵਾਂ ਦੇ ਵਿੱਚ ਜਿਹੜਾ ਆ ਉਹ ਮੰਨਿਆ ਨਹੀਂ ਜਾਂਦਾ ਸਹੀ, ਕਿਉਂਕਿ ਜਿਹੜਾ ਇੱਕ ਸੱਚਾ ਸਿੱਖ ਹੁੰਦਾ ਜਿਹਨੇ ਅੰਮ੍ਰਿਤ ਛਕਿਆ ਹੋਵੇ ਖਾਸ ਕਰਕੇ, ਉਹ ਤੇ ਮਰਨ ਵਰਤ ਤੇ ਬਿਲਕੁਲ ਆ ਜਿਹੜਾ ਉਹ ਬੈਠ ਹੀ ਨਹੀਂ ਸਕਦਾ, ਉਹ ਬੁਜ਼ਦਿਲੀ ਦਾ ਕੰਮ ਹੁੰਦਾ। ਫਿਰ ਵੀ ਜੇਕਰ ਉਹ ਕਹਿੰਦੇ ਬੈਠੇ ਨੇ ਤਾਂ ਸਰਕਾਰ ਨੂੰ ਉਹਨਾਂ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ। ਮਰਨ ਵਰਤ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠੇ। ਚਲੋ ਆਖਰਕਾਰ ਜੇਕਰ ਉਹਨਾਂ ਨੂੰ ਸਹੀ ਲੱਗਿਆ ਕਿ ਅਨਸ਼ਨ ਇਸ ਤਰ੍ਹਾਂ ਕਰਨ ਦੇ ਨਾਲ ਹੀ ਜਿਹੜਾ ਆ ਪ੍ਰਾਪਤੀਆਂ ਕੀਤੀਆਂ ਜਾ ਸਕਦੀਆਂ ਨੇ, ਉਹ ਪ੍ਰਾਪਤੀਆਂ ਨਜ਼ਰ ਨਹੀਂ ਆਈਆਂ ਤੇ ਆਖਰਕਾਰ ਅੱਜ ਉਹਨਾਂ ਨੇ ਮਰਨ ਵਰਤ ਜਿਹੜਾ ਤੋੜ ਦਿੱਤਾ ਹੈ। ਹਾਲਾਂਕਿ ਉਹਨਾਂ ਨੂੰ ਜਬਰਨ ਪੁਲਿਸ ਚੱਕ ਕੇ ਲੈ ਗਈ ਸੀ, ਪਹਿਲਾਂ ਵੀ ਇੱਕ ਵਾਰੀ ਚੁੱਕਿਆ ਗਿਆ ਜਦੋਂ ਉਹਨਾਂ ਨੇ ਸ਼ੁਰੂ ਕੀਤਾ ਸੀ ਪਹਿਲੇ ਦਿਨ ਤੋਂ। ਕੁਝ ਘੰਟੇ ਉਹਨਾਂ ਨੂੰ ਲੁਧਿਆਣਾ ਦੇ DMC ਹਸਪਤਾਲ ਰੱਖਿਆ ਗਿਆ, ਹੁਣ ਵੀ ਹਸਪਤਾਲ ਦੇ ਵਿੱਚ ਨੇ। ਔਰ ਜਦੋਂ ਉਹਨਾਂ ਨੂੰ ਮਰਨ ਵਰਤ ਜਿਹੜਾ ਆ ਤੁੜਵਾ ਦਿੱਤਾ ਗਿਆ ਇੱਕ ਸਾਬਕਾ ਅਧਿਕਾਰੀ ਦੇ ਵੱਲੋਂ, ਪੁਲਿਸ ਜਿਹੜੀ ਸਰਕਾਰ ਵੱਲੋਂ ਪੇਸ਼ ਹੁੰਦੇ ਰਹੇ ਨੇ, ਪੁਲ ਦਾ ਕੰਮ ਕਰਦੇ ਰਹੇ ਨੇ ਸਰਕਾਰ ਦੇ ਵਿਚਾਲੇ ਔਰ ਕਿਸਾਨ ਜਥੇਬੰਦੀਆਂ ਦੇ ਵਿਚਾਲੇ। ਹੁਣ ਆਖਰਕਾਰ ਮਰਨ ਵਰਤ ਤਾਂ ਟੁੱਟ ਗਿਆ, ਭੁੱਖ ਹੜਤਾਲ ਇਹ ਪਹਿਲੀ ਨਹੀਂ ਹੈ jagjit singh dallewal ਦੀ, ਇਸ ਤੋਂ ਪਹਿਲਾਂ ਵੀ 5-6 ਦਫਾ ਉਹ ਕਰ ਚੁੱਕੇ ਨੇ। ਉਦੋਂ ਵੀ ਕੋਈ ਖਾਸ ਪ੍ਰਾਪਤੀਆਂ ਨਹੀਂ ਹੁੰਦੀਆਂ, ਇੱਕ ਸਮੇਂ ਦੇ ਉੱਤੇ ਆ ਕੇ ਉਹ ਟੁੱਟ ਜਾਂਦਾ ਮਰਨ ਵਰਤ ਜਾਂ ਭੁੱਖ ਹੜਤਾਲ। ਇਸੇ ਕਰਕੇ ਉਹਨਾਂ ਦੀ ਭਰੋਸੇਯੋਗਤਾ ਹੁਣ ਇਹਦੇ ਨਾਲ ਘਟੇਗੀ, ਵਧੇਗੀ ਨਹੀਂ। ਪਰ ਆਖਰਕਾਰ ਉਹ ਕਿਹੜਾ ਇਕੱਲੇ ਆਪਦੇ ਪਰਿਵਾਰ ਲਈ ਰੱਖ ਰਹੇ ਸਨ, ਉਹਨਾਂ ਨੇ ਤੇ ਆਪਣੀ ਜਿਹੜੀ ਜਾਇਦਾਦ ਸੀ ਉਹ ਵੀ ਆਪਣੀਆਂ ਅਗਲੀਆਂ ਪੀੜ੍ਹੀਆਂ ਦੇ ਨਾਂ ਕਰ ਦਿੱਤੀ ਸੀ। ਉਹਨਾਂ ਦਾ ਇੱਕੋ ਕੰਸਰਨ ਸੀ ਕਿ ਮੇਰੀ ਪਰਵਾਹ ਨਾ ਕੀਤੀ ਜਾਵੇ, ਸੁਪਰੀਮ ਕੋਰਟ ਦੀ ਵੀ ਟਿੱਪਣੀ ਵੇਲੇ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਕਿਸੇ ਦੀ ਜਾਨ ਅਜਾਈਂ ਨਹੀਂ ਜਾਣੀ ਚਾਹੀਦੀ, ਤਾਂ ਉਦੋਂ ਕਿਹਾ ਗਿਆ ਸੀ ਮੇਰੀ ਪਰਵਾਹ ਨਾ ਕਰੋ, ਕਿੰਨੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਮੈਂ ਤੇ ਉਹਨਾਂ ਦੀ ਖਾਤਰ ਬੈਠਾ, ਸਰਕਾਰ ਤੱਕ ਗੱਲ ਪਹੁੰਚਾਉਣ ਦੀ ਖਾਤਰ। ਹੋ ਸਕਦਾ ਹੈ ਕਿਸਾਨ ਆਗੂ jagjit singh dallewal ਆਪਣੀ ਥਾਂ ਦੇ ਉੱਤੇ ਠੀਕ ਹੋਣ, ਪਰ ਜਿਹੜਾ ਉਹ ਰਸਤਾ ਅਪਣਾਉਂਦੇ ਨੇ ਉਹਨਾਂ ਦੇ ਰਸਤੇ ਅਪਣਾਏ ਦੇ ਉੱਤੇ ਸਵਾਲ ਵੱਡੇ ਹੋ ਜਾਂਦੇ ਨੇ। ਹੁਣ ਜਿਹੜਾ ਅਗਲਾ ਰਾਹ ਹੈ, ਹੁਣ ਕਿਸਾਨ ਜਥੇਬੰਦੀਆਂ ਪਹਿਲਾਂ ਆਪੋ ਆਪਣੇ ਰਾਹ ਦੇ ਉੱਤੇ ਚੱਲ ਰਹੀਆਂ ਸੀ, ਪਰ ਅੱਜ ਵਾਲਾ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਡਿਪਟੀ ਕਮਿਸ਼ਨਰ ਨੇ ਜਿਹੜੇ ਸਮੂਹ ਪੰਜਾਬ ਦੇ ਉਹਨਾਂ ਦੇ ਦਫ਼ਤਰਾਂ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਸੀ, ਉਹ ਵੀ ਕਿਤੇ ਨਾ ਕਿਤੇ ਸਫਲ ਨਜ਼ਰ ਆਇਆ, ਕਿਉਂਕਿ ਉਸ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਜਿਸ ਦੀ ਅਗਵਾਈ sarwan singh pandher ਕਰ ਰਹੇ ਨੇ, ਉਹ ਵੱਖਰੇ ਚੱਲ ਰਹੀ ਸੀ। ਪਹਿਲਾਂ ਮੀਟਿੰਗਾਂ ਦਾ ਸਿਲਸਿਲਾ ਜ਼ਰੂਰ ਚੱਲ ਰਿਹਾ ਸੀ ਏਕਾ ਕਰਨ ਦਾ, ਉਹ ਏਕਾ ਹਾਲੇ ਹੋਣਾ ਸੀ, ਉਹਦਾ ਐਲਾਨ ਹੋਣਾ ਸੀ, ਉਦੋਂ ਪਹਿਲਾਂ ਤਾਂ ਖਿਲਾਰ ਦਿੱਤਾ ਗਿਆ ਮੋਰਚਾ ਸਰਕਾਰ ਦੇ ਵੱਲੋਂ, ਪੁਲਿਸ ਦੇ ਸਰਕਾਰ ਵੱਲੋਂ ਕਹਿਣ ਤੇ ਪੁਲਿਸ ਦੇ ਵੱਲੋਂ, ਪੰਜਾਬ ਪੁਲਿਸ ਵੱਲੋਂ। ਹਾਲਾਂਕਿ ਉਸ ਦੀ ਵਿਧਾਨ ਸਭਾ 'ਚ ਵੀ ਬਹਿਸ ਹੋਈ ਕਿ ਇਹ ਤਾਂ ਜੀ ਕੇਂਦਰ ਸਰਕਾਰ ਨਾਲ ਸੰਬੰਧਿਤ ਸੀ। ਵਿਰੋਧੀ ਧਿਰ ਨੇ ਕਿਹਾ ਕਿ ਉੱਥੇ ਡਿਟੇਨ ਕਿਹਨੇ ਕੀਤੇ ਆਗੂ, ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਕਿ ਕੇਂਦਰ ਸਰਕਾਰ ਨੇ? ਉਹ ਲੜਾਈ ਵੰਡੀ ਜੀ ਗਈ। ਹੁਣ ਕਈ ਦਿਨਾਂ ਤੋਂ ਤਾਂ ਕੇਂਦਰ ਸਰਕਾਰ ਤੇ ਸਵਾਲ ਹੀ ਨਹੀਂ ਉਸ ਤਰ੍ਹਾਂ ਉੱਠ ਰਿਹਾ। ਸਾਰੇ ਦੇ ਸਾਰਾ ਜਿਹੜਾ ਰੋਸ ਹੈ, ਸਾਰੇ ਦਾ ਸਾਰਾ ਰੋਹ ਹੈ ਕਿਸਾਨ ਜਥੇਬੰਦੀਆਂ ਦਾ, ਉਹ ਤੇ ਪੰਜਾਬ ਸਰਕਾਰ ਦੇ ਉੱਤੇ ਨਿਕਲ ਰਿਹਾ। ਇਹੀ ਰੋਹ ਨੂੰ ਟਾਲਿਆ ਜਾ ਸਕਦਾ ਸੀ, ਆਪਣੇ ਉੱਤੇ ਲੈਣ ਦੀ ਬਜਾਏ ਕੇਂਦਰ ਸਰਕਾਰ ਵੱਲ ਤੋਰਿਆ ਜਾ ਸਕਦਾ ਸੀ, ਜੇਕਰ ਪੰਜਾਬ ਸਰਕਾਰ ਸਹਿਯੋਗ ਦਿੰਦੀ ਕਿਸਾਨ ਜਥੇਬੰਦੀਆਂ ਨੂੰ, ਜਿਵੇਂ ਉਹਨਾਂ ਦੇ ਦੋਸ਼ ਨੇ ਜਥੇਬੰਦੀਆਂ ਦੇ ਕਿ ਸਾਨੂੰ ਸਹਿਯੋਗ ਨਹੀਂ ਦਿੱਤਾ ਗਿਆ, ਉਲਟਾ ਸਾਡੇ ਉੱਤੇ ਕਾਰਵਾਈਆਂ ਕੀਤੀਆਂ ਗਈਆਂ। ਇਸੇ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਸਾਰੇ ਦਾ ਸਾਰਾ ਰੋਹ ਹੋ ਗਿਆ, ਰੋਸ ਹੋ ਗਿਆ।
ਹੁਣ ਰਹੀ ਗੱਲ ਕਿ ਏਕੇ ਦੀ, ਅੱਜ ਵਾਲੀ ਜਿਹੜੇ ਐਕਸ਼ਨ ਦੇ ਵਿੱਚ ਜਿਹੜਾ ਕਿ ਘਿਰਾਓ ਕੀਤਾ ਗਿਆ, ਸਿੰਬੋਲਿਕ ਪ੍ਰੋਟੈਸਟ ਕੀਤਾ ਗਿਆ, ਉਸ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਜ਼ਰ ਆਈਆਂ। ਹਾਲਾਂਕਿ SKM ਗੈਰ ਰਾਜਨੀਤਿਕ ਜਿਹੜੇ ਕਿ jagjit singh dallewal ਜੀ ਦੀ ਅਗਵਾਈ ਕਰਦੇ ਰਹੇ ਆ ਹੁਣ ਤੱਕ, ਹੁਣ ਵੀ ਕਰ ਰਹੇ ਨੇ, ਉਹਨਾਂ ਵੱਲੋਂ ਵੀ ਹਮਾਇਤ ਸੀ ਅੱਜ ਵਾਲੇ ਪ੍ਰਦਰਸ਼ਨਾਂ ਦੀ। ਕਈ ਥਾਵਾਂ ਦੇ ਉੱਤੇ ਟਾਵੇਂ ਟਾਵੇਂ ਉਹ ਆਗੂ ਵੀ ਸ਼ਾਮਲ ਹੋਏ ਨੇ ਉਹਨਾਂ ਪ੍ਰਦਰਸ਼ਨਾਂ ਦੇ ਵਿੱਚ, ਰੋਸ ਮੁਜ਼ਾਹਰਿਆਂ ਦੇ ਵਿੱਚ। ਅੱਜ ਵਾਲੇ ਪ੍ਰਦਰਸ਼ਨ ਨੂੰ ਕਰਨ ਤੋਂ ਬਾਅਦ ਅਗਲੀ ਰਣਨੀਤੀ ਇੱਕ ਮੀਟਿੰਗ ਰੂਪ ਵਿੱਚ ਕੀਤੀ ਜਾ ਸਕਦੀ ਹੈ। ਹੁਣ jagjit singh dallewal ਜਦੋਂ ਆਪਣੀ ਇਹ ਭੁੱਖ ਹੜਤਾਲ ਮਰਨ ਵਰਤ ਤੋੜ ਚੁੱਕੇ ਨੇ, ਹੋ ਸਕਦਾ ਅਗਲੀ ਉਸ ਸਾਂਝੀ ਮੀਟਿੰਗ ਦੇ ਵਿੱਚ ਉਹ ਵੀ ਸ਼ਾਮਲ ਹੋਣ, ਜਦੋਂ SKM ਤੇ SKM ਗੈਰ ਰਾਜਨੀਤਿਕ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ ਜਿਸ ਦੀ ਅਗਵਾਈ ਕਰਦੇ ਨੇ ਆਪਣਾ sarwan singh pandher, ਉਹ ਜਦੋਂ ਤਿੰਨੇ ਫੋਰਮ ਇਕੱਠੇ ਹੋ ਕੇ ਇੱਕ ਸਾਂਝੀ ਬੈਠਕ ਕਰਨਗੇ ਤਾਂ ਫਿਰ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ, ਕਿਉਂਕਿ ਹਾਲੇ ਇਹਨਾਂ ਤੋਂ ਵੀ ਹਿਸਾਬ ਲੈਣਾ ਬਾਕੀ ਹੈ ਕਿਸਾਨ ਜਥੇਬੰਦੀਆਂ ਨੇ ਤੇ ਉੱਧਰ ਕੇਂਦਰ ਨਾਲ ਲੜਾਈ ਹੈ। ਦੇਖਦੇ ਹਾਂ ਕਿ ਇਸ ਸਾਰੀ ਕਾਰਵਾਈ ਦੇ ਵਿੱਚੋਂ ਕੀ ਸਰਕਾਰ ਨੇ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ, ਜਿਹੜੀ ਕਿ ਪਹਿਲਾਂ ਆਪੋ ਆਪਣੀਆਂ ਟਸਲ ਦੇ ਵਿੱਚ ਅੜੀਆਂ ਹੋਈਆਂ ਸੀ, ਆਪੋ ਆਪਣੀ ਚੌਧਰ ਵਿੱਚ ਅੜੀਆਂ ਹੋਈਆਂ ਸੀ ਕਈ ਜਥੇਬੰਦੀਆਂ ਜਿਨ੍ਹਾਂ ਨੂੰ ਚੌਧਰ ਦੀ ਭੁੱਖ ਸੀ, ਹੋ ਸਕਦਾ ਹੈ ਕਿ ਇਸ ਮਸਲੇ ਦੇ ਵਿੱਚ ਹੁਣ ਜਿਹੜੇ ਢੰਗ ਦੇ ਨਾਲ ਉਹਨਾਂ ਉੱਤੇ ਕਾਰਵਾਈਆਂ ਹੋਈਆਂ ਹੁਣ ਤੱਕ, ਨਾ ਤੇ SKM ਨੂੰ ਮੂੰਹ ਲਾਇਆ ਚੱਜ ਨਾਲ ਸਰਕਾਰ ਨੇ ਤੇ ਨਾ ਹੀ ਦੂਜਿਆਂ ਨੂੰ ਹੁਣ ਉਸ ਤਰ੍ਹਾਂ ਜਿਹੜੀ ਹੈ ਤਵੱਜੋ ਦਿੱਤੀ ਹੈ ਕਿਸਾਨ ਜਥੇਬੰਦੀਆਂ ਨੂੰ। ਇਸੇ ਕਰਕੇ ਹੋ ਸਕਦਾ ਹੈ ਸਾਰੇ ਇਹਨਾਂ ਸਾਰੇ ਜ਼ਬਰ ਤੋਂ, ਇਹ ਸਾਰੀਆਂ ਕਾਰਵਾਈਆਂ ਤੇ ਕਰਕੇ, ਸਰਕਾਰ ਦੀਆਂ ਗਤੀਵਿਧੀਆਂ ਦੇ ਕਰਕੇ ਇਕੱਠੇ ਹੀ ਹੋ ਜਾਣ ਔਰ ਅਗਲੀ ਮੀਟਿੰਗ ਤੈਅ ਕਰੇਗੀ, ਉਸ ਦੇ ਵਿੱਚ ਪ੍ਰੋਗਰਾਮ ਉਲੀਕੇ ਜਾਣਗੇ ਕਿ ਅਗਲੇ ਉਹ ਕੀ ਪ੍ਰੋਗਰਾਮ ਉਲੀਕਦੇ ਨੇ, ਕਿ ਇਹ ਸਾਰੇ ਇਕੱਠੇ ਹੋ ਕੇ ਹੁਣ ਚੰਡੀਗੜ੍ਹ ਵੱਲ ਨੂੰ ਕੂਚ ਕਰਨਗੇ ਜਾਂ ਫਿਰ ਦਿੱਲੀ ਵੱਲ ਨੂੰ ਇਕੱਠੇ ਹੋ ਕੇ ਕੂਚ ਕਰਨਗੇ, ਇਹ ਹੁਣ ਉਹਨਾਂ ਉੱਤੇ ਨਿਰਭਰ ਕਰਦਾ ਹੈ। ਪਰ ਇੱਕ ਗੱਲ ਪੱਕੀ ਹੈ ਕਿ ਇਹਨਾਂ ਸਾਰੀਆਂ ਮੰਗਾਂ ਦੇ ਵਿੱਚ, ਕਿਸਾਨੀ ਮੰਗਾਂ ਦੇ ਵਿੱਚ ਜਿਹੜਾ ਇੱਕ ਨੈਰੇਟਿਵ ਵੀ ਸਿਰਜਿਆ ਗਿਆ ਇੱਕ ਸਮੇਂ ਤੇ ਆ ਕੇ, ਕਿਸਾਨ ਜਥੇਬੰਦੀਆਂ ਸੰਤੁਸ਼ਟ ਹੀ ਨਹੀਂ ਕਦੇ ਹੋ ਸਕਦੀਆਂ, ਪਰ ਲੜਨ ਵਾਲੇ ਲੋਕਾਂ ਨੂੰ ਰੋਕਿਆ ਨਹੀਂ ਜਾਣਾ ਚਾਹੀਦਾ। ਅੱਜ ਜੇਕਰ ਕੋਈ ਲੜ ਰਿਹਾ ਹੈ, ਉਸ ਤਰ੍ਹਾਂ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੀ ਭੂਮਿਕਾ ਜਿਹੜੀ ਉਹ ਰਾਜਨੀਤਿਕ ਪਾਰਟੀਆਂ ਵੀ ਨਹੀਂ ਨਿਭਾ ਰਹੀਆਂ, ਨਾ ਸ਼੍ਰੋਮਣੀ ਅਕਾਲੀ ਦਲ ਨਾ ਕਾਂਗਰਸ। ਜਿੰਨੀ ਕੁ ਆਵਾਜ਼ ਹੈ ਉਹਨਾਂ ਦੀ, ਦੋ ਚਾਰ ਟੋਟਰੂ ਨੇ, ਉਹ ਵੀ ਆਪਸ ਵਿੱਚ ਇਕੱਠੇ ਨਹੀਂ ਹੁੰਦੇ। ਉੱਥੋਂ ਤੱਕ ਕਿ ਕਿਸਾਨ ਜਥੇਬੰਦੀਆਂ ਨੇ ਬੜਾ ਪ੍ਰੈਸ਼ਰ ਬਣਾਇਆ ਹੋਇਆ ਸਰਕਾਰਾਂ ਦੇ ਉੱਤੇ। ਜੇਕਰ ਕਿਸਾਨ ਜਥੇਬੰਦੀਆਂ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕਰ ਲਵਾਂਗੇ ਤਾਂ ਫਿਰ ਲੜੇਗਾ ਕੌਣ ਲੋਕਾਂ ਦੇ ਲਈ? ਹਾਲਾਂਕਿ ਕੋਈ ਵੀ ਮਸਲਾ ਹੋਵੇ, ਕਿਸਾਨਾਂ ਨੂੰ ਵੀ ਠੇਕਾ ਨਹੀਂ ਚੱਕਣਾ ਚਾਹੀਦਾ ਹਰ ਥਾਂ ਦੇ ਉੱਤੇ, ਉਹਨਾਂ ਦੀਆਂ ਆਪਣੀਆਂ ਮੰਗਾਂ ਨੇ, ਲੜਨਾ ਚਾਹੀਦਾ। ਕਿਸਾਨ ਜਥੇਬੰਦੀਆਂ ਨੂੰ ਵੀ ਅਜਿਹੇ ਮਾਮਲੇ ਵਿੱਚ ਕਿ ਉਹਨਾਂ ਵਿੱਚ ਕਿੱਥੇ ਕਮੀਆਂ ਨੇ, ਲੜਨ ਦੇ ਤਰੀਕੇ ਕੀ ਉਹਨਾਂ ਨੂੰ ਬਦਲਣੇ ਪੈਣਗੇ, ਏਕਾ ਕਰਨਾ ਪਵੇਗਾ, ਆਪਣੀ ਪੜਚੋਲ ਕਰਨ ਦੀ ਵੀ ਲੋੜ ਹੈ। ਤੇ ਦੂਜੇ ਪਾਸੇ ਸਰਕਾਰ ਤੇ ਜੇਕਰ ਦਬਾਅ ਬਣਾਉਣਾ ਹੈ, ਪ੍ਰੈਸ਼ਰ ਬਣਾਉਣਾ ਹੈ, ਮੰਗਾਂ ਮਨਵਾਉਣੀਆਂ ਨੇ, ਤੇ ਆਪਣੇ ਆਪ ਨੂੰ ਵੀ ਉਹਨਾਂ ਨੂੰ ਸੁਧਾਰਨ ਦੀ ਲੋੜ ਹੈ, ਕਿਸਾਨ ਆਗੂਆਂ ਨੂੰ ਤੇ ਸਰਕਾਰ ਨੂੰ ਵੀ। ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਬੇਰੁਜ਼ਗਾਰਾਂ ਦੀਆਂ ਜਥੇਬੰਦੀਆਂ ਜਾਂ ਜਿਹੜੀ ਵੀ ਪੀੜਤ ਧਿਰ ਹੈ, ਜੋ ਸਰਕਾਰ ਕੋਲ ਅਪੀਲਾਂ ਬੇਨਤੀਆਂ ਕਰਦੇ ਨੇ, ਦਲੀਲਾਂ ਰੱਖਦੇ ਨੇ, ਤੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸੁਣਨੀ ਚਾਹੀਦੀ ਹੈ, ਉਹਨਾਂ ਨੂੰ ਖੱਜਲ ਨਹੀਂ ਕਰਨਾ ਚਾਹੀਦਾ। ਹਾਲਾਂਕਿ ਸਰਕਾਰਾਂ ਲੋਕਾਂ ਨੂੰ ਵੱਧ ਖੱਜਲ ਕਰਦੀਆਂ ਨੇ, ਜਥੇਬੰਦੀਆਂ ਵੱਧ ਲੋਕਾਂ ਨੂੰ ਖੱਜਲ ਨਹੀਂ ਕਰਦੀਆਂ, ਪਰ ਸਰਕਾਰ ਵੱਲੋਂ ਇੱਕ ਨੈਰੇਟਿਵ ਆਪਣੇ ਪੱਧਰ ਤੇ ਸਿਰਜ ਦਿੱਤਾ ਜਾਂਦਾ ਹੈ ਕਿ ਕਿਸਾਨ ਜਥੇਬੰਦੀਆਂ ਲੋਕਾਂ ਨੂੰ ਖੱਜਲ ਕਰ ਰਹੀਆਂ ਨੇ। ਦੇਖਦੇ ਹਾਂ ਹੁਣ ਮਰਨ ਵਰਤ ਟੁੱਟਣ ਤੋਂ ਬਾਅਦ ਕਿਸਾਨ ਆਗੂ jagjit singh dallewal ਅਗਲਾ ਕੀ ਕਦਮ ਚੁੱਕਦੇ ਨੇ, ਕਿ ਬਾਕੀਆਂ ਨਾਲ ਰਲ ਮਿਲ ਕੇ ਚੱਲਣਗੇ ਜਾਂ ਪਹਿਲਾਂ ਦੇ ਵਾਂਗ ਜਿਵੇਂ ਉਹਨਾਂ ਦੇ ਉੱਤੇ ਵੀ ਲੱਗਦੇ ਨੇ ਦੋਸ਼ ਕਿ ਉਹ ਸਭ ਤੋਂ ਅੱਗੇ ਹੋ ਕੇ ਮੂਹਰਲੀ ਕਤਾਰ ਵਿੱਚ ਖੜੇ ਹੋਣ ਦੇ ਸ਼ੌਕੀਨ ਬਹੁਤ ਨੇ, ਕੀ ਉਸ ਤੋਂ ਪਾਸਾ ਵੱਟਣਗੇ? ਇਹ ਉਹਨਾਂ ਨੂੰ ਵੀ ਆਪਣੇ ਆਪ ਦੇ ਵਿੱਚ ਹੁਣ ਪੜਚੋਲ ਕਰਨੀ ਪੈਣੀ ਹੈ ਕਿ ਮੋਰਚਾ ਜਿੱਤਿਆ ਕਿਵੇਂ ਜਾਣਾ ਹੈ।